ਪੰਜਾਬ ਸਰਕਾਰ 10 ਜੁਲਾਈ ਨੂੰ ਬੇਅਦਬੀ ਦੇ ਵਿਰੁੱਧ ਕਾਨੂੰਨ ਬਣਾਉਣ ਦੇ ਲਈ ਵਿਸ਼ੇਸ਼ ਸੈਸ਼ਨ ਬੁਲਾ ਰਹੀ ਹੈ ਪਰ ਕਾਂਗਰਸ ਨੇ ਇਸ ਨੂੰ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰਾਰ ਦਿੱਤਾ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਵੜਿੰਗ ਨੇ ਕਿਹਾ ਹੈ ਕਿ ਬੇਅਦਬੀ ਮਾਮਲਿਆਂ ਦੇ ਵਿੱਚ ਸਰਕਾਰ ਹੁਣ ਤੱਕ ਕਾਰਵਾਈ ਕਿਉਂ ਨਹੀਂ ਕਰ ਸਕੀ ਰਾਜਵੜਿੰਗ ਨੇ ਕਿਹਾ ਹੈ ਕਿ ਕੀ ਇਹ ਸਰਕਾਰ ਇਹ ਕਹਿਣਾ ਚਾਹੁੰਦੀ ਹੈ ਕਿ ਬੇਅਦਬੀ ਵਿਰੁੱਧ ਹੁਣ ਤੱਕ ਕੋਈ ਕਾਨੂੰਨ ਨਹੀਂ ਸੀ ਰਾਜਵੜਿੰਗ ਨੇ ਇਹ ਵੀ આરોਪ ਲਾਇਆ ਹੈ ਕਿ ਸਰਕਾਰ ਨੇ ਬੇਅਦਬੀ ਦੇ ਮੁੱਦੇ ਤੇ ਵੋਟਾਂ ਲਈਆਂ ਪਰ ਕੋਈ ਠੋਸ ਕਦਮ ਨਹੀਂ ਚੁੱਕਿਆ ਮਾੜਾ ਜੀ ਪ੍ਰਿੰਕ ਸਾਹਿਬ ਅੱਜ ਬਨਾਲਾ ਪਹੁੰਚੇ ਹੋ ਕਿ ਇਸ ਲੈਵਲ ਤੇ ਅੱਜ ਮੀਟਿੰਗ ਰੱਖੀ ਗਈ ਹੈ ਵਰਕਰਾਂ ਨਾਲ ਤੇ ਕੀ ਕੀ ਮੁੱਦੇ ਹੋਣਗੇ ਜੀ ਦੇਖੋ ਗੱਲ ਇਹ ਹੈ ਕਿ ਇਹ ਜਿਹੜੀ ਮੀਟਿੰਗ ਹੈ ਅਸੀਂ ਬਲਾਕ ਲੈਵਲ ਤੇ ਇਹ ਮੀਟਿੰਗ ਸ਼ੁਰੂ ਕੀਤੀ ਹੈ ਤਿੰਨ ਪ੍ਰੋਗਰਾਮ ਸਾਡੇ ਚੱਲ ਰਹੇ ਹੈ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਸੰਵਿਧਾਨ ਬਚਾਓ ਜੜੀਆਂ ਸਭਾਵਾਂ ਤੇ ਉਹਰੇ ਨਾਲ ਨਾਲ ਸੰਗਠਨ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਬੂਥ ਤੇ ਤੇ ਗਲੀਆਂ ਤੇ ਲੈ ਕੇ ਜਾਣਾ ਹੈ ਅੱਜ ਬਲਾਕ ਦੀਆਂ ਜਿਹੜੀਆਂ 31 41 ਮੈਂਬਰੀਆਂ ਕਮੇਟੀਆਂ ਹੁੰਦੀਆਂ ਹਨ ਉਹਨਾਂ ਦਾ ਕੀ ਕੰਮ ਹੈ ਕੀ ਕਾਂਗਰਸ ਪਾਰਟੀ ਨੂੰ ਔਰ ਸਾਨੂੰ ਉਹਨਾਂ ਤੋਂ ਉਮੀਦਾਂ ਨੇ ਔਰ ਕਿਸ ਪ੍ਰਕਾਰ ਉਹਨਾਂ ਨੇ ਥੱਲੇ ਦੇ ਸਤਰ ਤੱਕ ਸੰਗਠਨ ਨੂੰ ਲੈ ਕੇ ਜਾਣਾ ਹੈ ਉਹਨਾਂ ਬਾਰੇ ਚਰਚਾ ਕਰਨ ਵਾਸਤੇ ਸਾਡੇ ਕੋਆਰਡੀਨੇਟਰ ਕੇਵਲ 크੍ਰਿਸ਼ਨ ਜੀ ਖੜੇ ਹੈ ਬਠਿੰਡਾ ਤੋਂ ਕਾਲਾ ਜੀ ਤੇ ਸਮੁੱਚੀ ਜਿਹੜੇ ਬਲਾਕ ਦੇ ਅਹੁਦੇਦਾਰ ਸਹਿਬਾਨ ਨੇ ਅੱਜ ਮੈਂ ਤਾਂ ਕਰਕੇ ਉਹਨਾਂ ਨਾਲ ਆਪਣੇ ਜਿਹੜੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਦੇ ਉਹ ਨੇੜਲੇ ਸਾਥੀ ਉਹਨਾਂ ਨਾਲ 1 ਟੂ 1 ਗੱਲ ਕਰਨ ਵਸੇ ਆਏ। ਬਲੀਨ ਸਰ ਜੇ ਗੱਲ ਕਰੀਏ ਆ ਨਵੇਂ ਕਾਨੂੰਨ ਸੈਸ਼ਨ ਬੁਲਾ ਕੇ ਨਵੇਂ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਆ ਤੁਹਾਡੀ ਸਰਕਾਰ ਪਹਿਲਾਂ ਜੀ ਕਾਂਗਰਸ ਬਲੇ ਜਾਂ ਅਕਾਲੀ ਦਲ ਬਲੇ ਵੀ ਕਿਹਾ ਗਿਆ ਸੀ ਮੁੱਦਾ ਕਿਸ ਤਰ੍ਹਾਂ ਦੇ ਪਤਾ ਨਹੀਂ ਸੁੱਤੀ ਪਈ ਸਰਕਾਰ 3 3.5 ਸਾਲਾਂ ਬਾਅਦ ਕਿਉਂ ਜਾਗੀ ਏ ਪਹਿਲਾਂ ਨਜੁੱਧ ਨਸ਼ਾ ਵਿਰੁੱਧ ਵੀ 3.5 ਸਾਲਾਂ ਬਾਅਦ ਯਾਦ ਆਇਆ ਹੁਣ ਇਹਨਾਂ ਨੂੰ ਕੋਈ ਗੱਲ ਹੁਣ ਇਹਨਾਂ ਨੂੰ ਕਾਨੂੰਨ ਬਣਾਉਂਦਾ ਵੀ ਯਾਦਾ ਹੈ ਸਾਨੂੰ ਤਾਂ ਚੰਗੀ ਗੱਲ ਹੈ ਜਿੰਨੇ ਸਖਤ ਕਾਨੂੰਨ ਬਣ ਸਕਣ ਬੇਅਦਬੀ ਨੂੰ ਲੈ ਕੇ ਪਰ ਇਹਦੇ ਵਿੱਚ ਕੀ ਗੱਲਾਂ ਕਰਨੀਆਂ ਕੀ ਕਹਾਣੀ ਹੈ ਕਿਉਂਕਿ ਗੱਲ ਮੁੜ ਕੇ ਨਿਕਲਦਾ ਤਾਂ ਕੁਝ ਹੈ ਨਹੀਂ ਸੈਸ਼ਨ 'ਚ ਸੈਸ਼ਨ ਪਾਣੀ ਦਾ ਮੁੱਦਾ ਹੁੰਦਾ ਉੱਥੇ ਜਿਵੇਂ ਸੌਕਣਾ ਇੱਕ ਦੂਜੇ ਨੂੰ ਮਿਹਨੇ ਮਾਰਦੀਆਂ ਓਵੇਂ ਮਾਰੇ ਜਾਂਦੇ ਆ ਸਰਕਾਰ ਵੱਲੋਂ ਆਲਟੀਮੇਟਲੀ ਸੈਸ਼ਨ ਜਿਹੜਾ ਬੁਲਾਇਆ ਜਾਂਦਾ ਹੈ ਉਹਰੇ ਹਾਸਤੇ ਨਵੇਂ ਕੰਮਾਸਤੇ ਨਵੇਂ ਮਿਸ਼ਨ ਹਾਸਤੇ ਲੋਕਾਂ ਨੂੰ ਉਥੇ ਮਤੇ ਪਾਸ ਹੁੰਦੇ ਹੈ ਜਾਂ ਸੈਸ਼ਨ ਚੋਰੀ ਮਨਜ਼ੂਰੀ ਮਿਲਦੀ ਹੈ ਉਹਰੇ ਬਾਰੇ ਦੱਸਣਾ ਹੁੰਦਾ ਹੈ ਉਥੇ ਜਾਂਦੇ ਉਹ ਪਹਿਲਾਂ ਸਟਾਰਟ ਕਰਦੇ ਆ ਵੀ ਤੁਹਾਡੀ ਸਰਕਾਰ ਵੇਲੇ ਜਦੋਂ ਤੁਸੀਂ ਇਹ ਗੱਲ ਕਰਦੇ ਹੋ ਕਿ ਤੁਹਾਡੀ ਸਰਕਾਰ ਵੇਲੇ ਜਦੋਂ ਤੁਹਾਡੀ ਸਰਕਾਰ ਵੇਲੇ ਕੋਈ ਸਾਡੇ ਗਲਤ ਹੋਇਆ ਤਾਂ ਤੁਹਾਡੀ ਸਰਕਾਰ ਆਈ ਤਾਨੂੰ ਆਪਣੀ ਸਰਕਾਰ ਦੇ 3.5 ਸਾਲ ਦੀ ਪ੍ਰਾਪਤੀ ਬਾਰੇ ਗੱਲ ਕਰਨੀ ਚਾਹੀਦੀ ਹੈ। ਔਰ ਜਿਹੜੇ ਸੈਸ਼ਨ ਹੁੰਦੇ ਆ ਵਿਧਾਨ ਸਭਾ ਹੁੰਦੀਆਂ ਕਿ ਅੱਗੇ ਅਸੀਂ ਪੰਜਾਬ ਦੇ ਲੋਕਾਂ ਨੇ ਕਿੱਦਾਂ ਨਿਜਿਠਣਾ ਹੈ। ਇਹਨਾਂ issues ਦੇ ਨਾਲ ਪੂਰੇ ਤੇ ਚਰਚਾ ਹੁੰਦੀ ਉਹ ਕਦੇ ਹੋਈ ਨਹੀਂ ਅੱਜ ਤੱਕ ਨਹੀਂ ਸਾਬ ਜੀ ਸਾਹਿਬ ਨੂੰ ਮੰਨਿਆ ਇੱਕ راستੂ ਦੇ ਵਿੱਚ ਭੇਜ ਦਿੱਤਾ ਉਸ ਨੂੰ ਠੀਕ ਹੈ ਜੀ ਨਿਯਮ ਪਾਲਿਕਾ ਜੋ ਵੀ ਸੱਚ ਹੋਏਗਾ ਉਹਦੇ ਤੇ ਸਾਨੂੰ ਪੂਰਨ ਨਿਯਮ ਪਾਲਿਕਾ ਤੇ ਵਿਸ਼ਵਾਸ ਰਹਿੰਦਾ ਹੈ ਜੋ ਵੀ ਹੈ ਜਿਸ ਪ੍ਰਕਾਰ ਦਾ ਸਾਡਾ ਸੰਵਿਧਾਨ ਤੇ ਕਨਸਟੀਟਿਊਸ਼ਨ ਹੈ ਅਲਟੀਮੇਟਲੀ ਉੱਥੇ ਜਾ ਕੇ ਗੱਲ ਖਤਮ ਹੋ ਜਾਂਦੀ ਸਰਕਾਰ ਵੱਲੋਂ ਪੰਚਪਨਾਲਾ ਚ ਵੀ ਜ਼ਮੀਨ ਰਕਬਾ ਦਾ ਇੱਕ ਮੁੱਦਾ ਚੱਕਿਆ ਗਿਆ ਤੇ ਇੱਕ ਵਾਰ ਜਕਾਜੀ ਸਾਰੇ ਕਿਸਾਨ ਤੋਂ ਮਿਲਣ ਵਾਸਤੇ ਵੀ ਪਹੁੰਚੇ ਨੇ ਕਿ ਮੁੱਦਾ ਤੁਸੀਂ ਅੱਗੇ ਲੈ ਕੇ ਜਾਓ ਤੇ ਕੋ ਜਿਹੜੀ ਲਾਂਡ ਪੂਲਿੰਗ ਹੈ ਮੇਰੇ ਖਿਲਾਫ ਆਂ ਔਰ ਆਉਣ ਵਾਲੀ 14 ਜਾਂ 15 ਤਰੀਕ ਨੂੰ ਅਸੀਂ ਪਹਿਲਾ ਪ੍ਰਦਰਸ਼ਨ ਇਰਾ ਵੱਡਾ ਅਸੀਂ ਕਰਨ ਜਾ ਰਹੇ ਆਂ ਲੁਧਿਆਣਾ ਦੇ ਵਿੱਚ ਕਿਉਂਕਿ 24000 ਏਕੜ ਜ਼ਮੀਨ ਉੱਥੇ ਕੁਆਇਰ ਹੋ ਰਹੀ ਹੈ ਲੈਂਡ ਪੂਲਿੰਗ ਦੇ ਵਿੱਚ ਸਾਡੀ ਸਿੱਧੀ ਮੰਗ ਹੈ ਵੈਸੇ ਤਾਂ ਇਹਦੇ ਬਹੁਤ ਸਾਰੇ ਵਿਸ਼ਤਾਰਪੁਰਖ ਇਹਦੇ ਤੇ ਚਰਚਾ ਕਰਨ ਦੀ ਲੋੜ ਹੈ ਇਹ ਲੈਂਡ ਪੂਲਿੰਗ ਜਿਹੜਾ ਲੈਂਡ ਆਰਡੀਨੈਂਸ ਐਕਟ ਆ ਇਹ ਕਾਂਗਰਸ ਪਾਰਟੀ ਰਾਹੁਲ ਗਾਂਧੀ ਇਹਨੂੰ ਲੈ ਕੇ ਆਏ ਸਨ ਜਦੋਂ ਮਨਮੋਹਨ ਸਿੰਘ ਜੀ ਦੀ ਸਰਕਾਰ ਸੀਗੀ ਔਰ ਕਾਨੂੰਨ ਬਣਾਇਆ ਗਿਆ ਸੀ ਕਿ ਜ਼ਬਰਦਸਤੀ ਕਿਸੇ ਵਿਅਕਤੀ ਦੀ ਕਿਸਾਨ ਦੀ ਜਿਹੜੀ ਜ਼ਮੀਨ ਐਕਵਾਇਰ ਨਹੀਂ ਹੋਏਗੀ 70 ਤੋਂ 80% ਜੇ ਪਿੰਡ ਦੇ ਕਿਸਾਨ ਸਹਿਮਤ ਹੋਣਗੇ ਤਾਂ ਦੀਵਰੀ ਜ਼ਮੀਨ ਅਕਵਾਇਰ ਹੋ ਸਕਦੀ ਹੈ ਕਾਨੂੰਨ ਮਨਮੋਹਨ ਸਿੰਘ ਤੇ ਰਾਹੁਲ ਗਾਂਧੀ ਨੇ ਬਣਾਇਆ ਸੀ ਬੱਟਾ ਪਰਸੋਲ ਦੀ ਯਾਤਰਾ ਕਰਕੇ ਕਿਸਾਨਾਂ ਨੂੰ ਮਿਲ ਕੇ ਔਰ ਇਹ ਵੀ ਉਦੋਂ ਬਣਾਇਆ ਸੀ ਜਿਹੜੀ ਲਾਸਟ ਰਜਿਸਟਰੀ ਹੋਈ ਹੋਊਗੀ ਉੱਥੇ ਜਾਨੀ ਕਿ ਕਿਸੇ ਨੇ ਪੱਕੇ ਪੈਸੇ ਤੇ ਰਜਿਸਟਰੀ ਕਰਾ ਲਈ 2 ਕਰੋੜ ਦੀ ਉਹ ਕੀਮਤ ਨਾਲ ਤੇ ਉਹਨੂੰ ਡਬਲ ਪੈਸੇ ਦਿੱਤੇ ਜਾਣਗੇ 4 ਕਰੋੜ ਰੁਪਇਆ ਉਹਨਾਂ ਨੂੰ ਕਿਸਾਨ ਨੂੰ ਦਿੱਤਾ ਜਾਊਗਾ ਜਿਹੜਾ ਸ਼ਹਿਰੀ ਜ਼ਮੀਨ ਆਉਂਦੀ ਸੀ ਉਹਨੂੰ ਉਦੋਂ ਵੀ ਡਬਲ ਦਿੱਤਾ ਜਾਊਗਾ ਜਾਨੀ ਕਿ 6 ਦਿੱਤਾ ਜਾਊਗਾ ਉਹ ਸਾਰਾ ਕੁਝ ਇਹਨਾਂ ਨੇ ਧਜੀਆਂ ਇਸ ਗੱਲ ਦੀਆਂ ਉੜਾ ਦਿੱਤੀਆਂ ਗਿਆ ਲੈਂਡ ਪੂਲਿੰਗ ਦੇ ਰਾਹੀਂ ਬਿਲਕੁਲ ਇਹ ਇਹਨਾਂ ਨੂੰ ਲੱਗਦਾ ਕਿ ਅਸੀਂ ਪੈਸਾ ਥੋੜਾ ਇਕੱਠਾ ਕਰ ਲਾਂਗੇ ਇਹਦੇ ਨਾਲ ਅਸੀਂ ਆਉਣ ਵਾਲੇ ਜਿਹੜੇ 2 ਸਾਲ ਹੈ ਕਿਉਂਕਿ ਪੰਜਾਬ 'ਚ ਐਮਰਜੈਂਸੀ ਜਿਹੇ ਹਾਲਾਤ ਹੈ ਇਹਨਾਂ ਨੂੰ ਚਲਾ ਲਾਂਗੇ ਸਾਡਾ ਇਹ ਕਹਿਣ ਦਾ ਮਤਲਬ ਭਈ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ ਥੋੜੀ ਚੰਗੀ ਹੈ ਮਾੜੀ ਹੈ ਅਸੀਂ ਤਾਂ ਕਹਿੰਦੇ ਆ ਵੀ ਇਹ ਗਲਤ ਸਕੀਮ ਹੈ ਇਹ ਅਗੇਰੀਅਨ ਸਟੇਟ ਹੈ ਐਗਰੀਕਲਚਰ ਸਟੇਟ ਹੈ ਖੇਤੀ ਪ੍ਰਧਾਨ ਸੂਬਾ ਹੈ ਔਰ ਅਗਰ ਖੇਤੀ ਪ੍ਰਦਾਨ ਸੂਬੇ ਚ ਕੰਕਰੀਟ ਜੇ ਹਰ ਜਗ੍ਹਾ ਤੇ ਬਣਨ ਲੱਗ ਪੇ ਤਾਂ ਲਿਮਟ ਲਾਉਣੀ ਚਾਹੀਦੀ ਹੈ ਤੇ ਖੇਤੀ ਪ੍ਰਦਾਨ ਸੂਬਾ ਹੀ ਨਹੀਂ ਰਹੇਗਾ ਸਾਡੀ ਹੋਂਦ ਖਤਮ ਹੋ ਜਾਏਗੀ ਇਕਨੋਮੀ ਮਰ ਜਾਏਗੀ 80000 ਕਰੋੜ ਰੁਪਇਆ ਜਿਹੜਾ ਸੈਂਟਰ ਪੂਲ ਚੋਂ ਐਮਐਸਪੀ ਦੇ ਰਾਹੀਂ ਸਾਨੂੰ ਮਿਲ ਜਾਂਦਾ ਉਹ 80000 ਕਰੋੜ ਰੁਪਏ ਨਾਲ ਬਾਜ਼ਾਰਾਂ ਚ ਸੁਨਿਆਰਿਆਂ ਦੀਆਂ ਦੁਕਾਨਾਂ ਤੇ ਪੈਸਾਂ ਚ ਕੱਪੜੇ ਦੀਆਂ ਦੁਕਾਨਾਂ ਤੇ ਰੌਣਕਾਂ ਲੱਗਦੀਆਂ ਜੇ ਉਹ ਹੁਣਾਂ ਬੰਦ ਹੋ ਗਿਆ ਇੱਕ ਨਾ ਇੱਕ ਦਿਨ ਅਜ ਤੋਂ 30 ਸਾਲਾਂ ਨੂੰ ਸਾਰੀਆਂ ਬਿਲਡਿੰਗਾਂ ਹੀ ਬਣ ਗਈਆਂ ਤਾ ਸਾਡਾ ਤਾਂ ਹਾਲਾਤ ਬਹੁਤ ਮਾੜੇ ਹੋ ਜਾਣਗੇ ਪੰਜਾਬ ਦੇ ਸੋ ਅਸੀਂ ਇਹਦੇ ਖਿਲਾਫ ਹੈ ਇਹਦਾ ਦਰਣਾ ਵੀ ਲਾਰੇ ਆ ਕੱਲ ਨੂੰ ਜਗਰਾਉਂ ਦੇ ਵਿੱਚ ਕਿਸਾਨਾਂ ਨੇ ਦਰਣਾ ਲਾਰੇ ਆ ਉੱਥੇ ਵੀ ਮੈਂ ਜਾਵਾਂਗਾ ਸੋ ਸਾਡੀ ਮੰਗ ਹੈ ਵੀ ਕਿਸੇ ਕਿਸਾਨ ਦੀ ਮਨਜ਼ੂਰੀ ਤੋਂ ਬਿਨਾ ਮਰਜ਼ੀ ਤੋਂ ਬਿਨਾ ਅਗਰ ਤੁਸੀਂ ਹੋਰੀ ਜ਼ਮੀਨ ਅਕਵਾਇਰ ਕਰੋਗੇ ਫਿਰ ਅਸੀਂ ਤੁਹਾਨੂੰ ਛੱਡਾਂਗੇ ਨਹੀਂ ਪੰਜਾਬ ਚ ਗੈਂਗਸਟਰ ਬਾਤ ਤਾਂ ਬਹੁਤ ਸੀ ਮਰਹੂਮ ਪਰਿਵਾਰ ਬਾਤ ਚ ਜ਼ਰੂਰ ਸ਼ੁਰੂਆਤ ਹੋਈ ਹੈ ਇੱਕ ਦੂਜੇ ਦੇ ਜਿਵੇਂ ਦਿਨੋ ਦਿਨ ਗੋਲੀਆਂ ਦੇਖੋ ਮਾੜੇ ਕੰਮਾਂ ਦੇ ਮਾੜੇ ਨਤੀਜੇ ਜਦੋਂ ਤੁਸੀਂ ਇਹੋ ਜਿਹੇ ਕੰਮਾਂ ਚ ਆ ਜਾਓਗੇ ਉਦੋਂ ਜਿਹੜਾ ਗੈਂਗਸਟਰ ਬਣ ਗਿਆ ਜਾਂ ਕੋਈ ਕਾਨੂੰਨ ਹੱਥ ਚ ਲੈਣ ਲੱਗ ਪਿਆ ਉਹਦਾ ਕੋਈ ਧਰਮ ਮਜਬ ਤੇ ਉਹਦੀ ਲਿਮਟ ਨਹੀਂ ਕੋਈ ਰਹਿੰਦੀ ਉਹ ਸਾਰੀਆਂ ਲਿਮਟਾਂ ਕਰਾਸ ਕਰ ਜਾਂਦੇ ਆ ਉਹਨਾਂ ਦਾ ਨਾ ਕੋਈ ਧਰਮ ਹੁੰਦਾ ਨਾ ਕੋਈ ਮਜਬ ਹੁੰਦਾ ਉਹ ਤਾਂ ਕ੍ਰਿਮੀਨਲ ਹੁੰਦਾ ਮਾੜੀ ਗੱਲ ਹੈ ਮੈਂ ਤਾਂ ਨੌਜਵਾਨਾਂ ਨੂੰ ਦੱਸ ਕਹਾਂਗਾ ਕਿ ਇਹ ਛੱਡੋ ਗੈਂਗਵਾਰ ਦਾ ਜਿਹੜਾ ਇਹ ਆਪਦਾ ਮਕਸਦ ਹੈ ਆਓ ਰਲ ਮਿਲ ਕੇ ਪੰਜਾਬ ਦੀ ਗੱਲ ਕਰੀਏ ਕਿਹਨੂੰ ਮਾਰ ਰਹੇ ਹਾਂ ਆਪਣੇਆਂ ਨੂੰ ਮਾਰ ਰਹੇ ਹਾਂ ਦੂਜੀ ਗੱਲ ਇਹ ਵੱਧ ਗਿਆ ਤਾਂ ਕਿ ਜਿਹੜਾ ਪੰਜਾਬ ਦੀ ਸਰਕਾਰ ਹੈ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਤੇ ਉਹਨਾਂ ਦੀ ਸਾਰੀ ਕੈਬਨਿਟ 12ਵੀਂ ਵਾਰੀ ਦਾ ਕੈਬਨਿਟ ਬਦਲਦੀ ਅੰਦਰ بڑا ਕਲੇਸ਼ ਹੈ ਉਹ ਕਹੀ ਜਾਂਦੇ ਅਸੀਂ ਬਣਨਾ ਕੋਈ ਕਹਿੰਦਾ ਮੰਤਰੀ ਬਣਨਾ ਉਹ ਕਹਿੰਦਾ ਪੁਰਾਣਿਆਂ ਨੂੰ ਬਣਾਓ ਨਵੇਂ ਕਹਿੰਦੇ ਸਾਨੂੰ ਬਣਾਓ ਜਿਹੜੇ ਆਏ ਆਂ ਅਸੀਂ ਸੋ ਬੜਾ ਭੰਬਲ ਪੂਸਾ ਉਹ ਤਾਂ ਆਪਣੇ ਆਪ ਚੋਂ ਹੀ ਬਾਹਰ ਨਿਕਲ ਰਹੇ ਤੇ ਪੰਜਾਬ ਦੇ ਲਾਅਨ ਆਰਡਰ ਦੀ ਤਾਂ ਚਿੰਤਾ ਹੀ ਨਹੀਂ ਅਹਿਮ ਮੁੱਦਾ ਬਰਸਾਤਾਂ ਆਉਂਦੀ ਆ ਪਾਣੀ ਆਉਂਦੇ ਆ ਗੱਗਰ ਦਾ ਪਾਣੀ ਕਿਸਾਨਾਂ ਦੀ ਜਮੀਨਾਂ ਚ ਵੜਦਾ ਅਰਬਾਦੀ ਮੁੱਦਾ ਹੁੰਦਾ ਹੈ ਕਿ ਅਗਲੀ ਵਾਰ ਸੇਵਿੰਗ ਵਾਟਰ ਪਲਾਂਟ ਲਾਏ ਜਾਣਗੇ ਪਰ ਇਸ ਵਾਰ ਫੇਰ ਉਹੀ ਹਾਲਾਤ ਬਣ ਰਹੇ ਆਖੋ ਦੇਖੋ ਕਹਾਣੀਆਂ ਕਹਾਣੀਆਂ ਮਸ਼ਹੂਰੀਆਂ ਇਸ ਤਰ੍ਹਾਂ ਦੀਆਂ ਕਿੱਕਲੀਆਂ ਮਾਨ ਸਾਹਿਬ ਬਥੇਰੀਆਂ ਕਹਿਣਗੇ ਵੀ ਆਇਤ ਕੀ ਘੱਗਰ ਨੂੰ ਸਕਾ ਦੇਾਂਗੇ ਪਰ ਇਹ ਇਹ ਜਿਹੜੀਆਂ ਇਹੀ ਤਾਂ ਮੈਂ ਕਹਿੰਦਾ ਕਿ ਯਾਰ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਬਣਾ ਕੇ ਉੱਥੇ ਸਮਾਂ ਜਾਇਆ ਕਰਦੇ ਹੋ ਤੁਸੀਂ ਉਹ ਜੋ ਪੁਕਤਾ ਹਾਲਤਾ ਨਿਕਲਦੇ ਸਾਢੇ 3 ਸਾਲ ਹੋ ਗਏ ਜਿੱਦੇ ਹੀ ਸਰਕਾਰ ਬਣੀ ਆ ਉਦੋਂ ਘੱਗਰ ਓਵਰਫਲੋ ਹੁੰਦਾ ਹੀ ਹੁੰਦਾ ਹੈ ਤੇ ਮਾਨ ਸਾਹਿਬ ਪਹਿਲਾਂ ਕਹਿੰਦੇ ਅਸੀਂ ਕੂਕੜੀ ਦਾ ਵੀ ਮੁਆਵਜ਼ਾ ਦੇਵਾਂਗੇ ਅਸੀਂ ਮੁਰਗੇ ਦਾ ਵੀ ਮੁਆਵਜ਼ਾ ਦੇਵਾਂਗੇ ਉਹ ਦੂਜੇ ਭਾਈ ਸਾਹਿਬ ਇੱਕ ਹੋਰ ਪਾਰਟੀ ਦੇ ਸੀ ਉਹ ਕਹਿੰਦੇ ਯਾਰ ਕੁਕੜੀਆਂ ਜਿਹੜੀਆਂ ਖਾ ਲਈਆਂ ਉਹਨਾਂ ਦੇ ਵੀ ਫੰਗ ਬਚਾ ਕੇ ਰੱਖਿਓ ਆਪਾਂ ਹੋਰਾਂ ਵੀ ਲਵਾਂਗੇ ਇਹ ਯਾਰ ਪੋਲਿਟਿਕਸ ਮਜ਼ਾਕ ਨਹੀਂ ਹੈ ਪੋਲਿਟਿਕਸ ਚੁਟਕਲੇ ਤੇ ਗੱਲਾਂ ਸੁਣਾਉਂਦੀ ਨੇ ਇਹ ਸੀਰੀਅਸ ਪੋਲਿਟਿਕਸ ਕਰੋ ਤੁਹਾਨੂੰ ਲੋਕ ਦੇਖ ਰਹੇ ਐ ਇਸੇ ਕਰਕੇ ਤਾਂ ਚਿੱਟੇ ਕੁਰਤੇ ਪਜਾਮਾ ਵਾਲਿਆਂ ਤੋਂ ਲੋਕਾਂ ਦਾ ਵਿਸ਼ਵਾਸ ਹਟਦਾ ਜਾ ਰਿਹਾ ਹੈ ਪਹਿਲਾਂ ਜਿਹੜੇ ਲੀਡਰ ਹੁੰਦੇ ਸੀ ਉਹ ਤਜਵੀਜ਼ ਬਣਾਉਂਦੇ ਸੀ ਤਰਕੀਬ ਬਣਾਉਂਦੇ ਸੀ ਕਿੱਦਾਂ ਅਸੀਂ ਆਫਤਾਂ ਨਾਲ ਨਜਿੱਠਣਾ ਹੈ ਕਿੱਦਾਂ ਅਸੀਂ ਰਾਹਤ ਦੇਣੀ ਹੈ ਕਿੱਦਾਂ ਕੋਈ ਪ੍ਰੋਗਰਾਮ ਨੂੰ ਹੁਣ ਤਾਂ ਲਾਲਾ ਲਾਲਾ ਹੈ ਮਾਈਕ ਤੇ ਫੜ ਕੇ ਜਿਹੜਾ ਜਿਹਨੂੰ ਚੁਟਕਲੇ ਸੁਣਾ ਜਾਂਦਾ ਉਹ ਸੁਣ ਕੇ ਆਪਦਾ ਕੰਮ ਚਲਾ ਲੈਂਦੇ ਔਰ ਜਨਤਾ ਵੀ ਉਸ ਨੂੰਣ ਲੱਗ ਪਈ ਹੈ ਇਸ ਗੱਲ ਸੋ ਮੇਰੇ ਕਹਿਣ ਦਾ ਮਤਲਬ ਕੋਈ ਸੀਰੀਅਸ ਪੁਕਤਾ ਇੰਤਜ਼ਾਮਤ ਸਾਨੂੰ ਕਰਨੀ ਚਾਹੀਦੀ ਹੈ